ਇਹਦੀ ਮਾਂ ਤਾਂ ਸੀਗੀ ਜੀ ਐਮ ਉਨੱਤੀ ਦੀ।
ਅੱਛਾ ਜੀ।
ਇਹ ਜਵਰਾਜ ਦੀ ਕੱਟੀ ਹੈ, ਸਾਡੇ ਪਿੰਡ ਸੀਗਾ ਸਾਣ।
ਵੀ ਜਵਰਾਜ ਦਾ ਕੱਟਾ ਸੀ, ਉਹਦੀ ਇਹ ਡਾਇਰੈਕਟ ਕ੍ਰੋਸਿੰਗ ਦੀ ਕੱਟੀ ਆ।
ਹਾਂ ਹਾਂ ਉਹਦੀ ਕੱਟੀ, ਹਾਂ ਜੀ ਹਾਂਜੀ।
ਨਾ ਕਹਿੰਦੇ ਆ ਨਾ ਲੋਕ ਆ ਪੰਜਾਬ 'ਚ ਕਿਸੇ ਗੱਲ ਦਾ ਤੋੜਾ ਨਹੀਂ, ਆਮ ਘਰੇ ਘਰੇਲੂ ਘਰ 'ਚ ਦੋਸਤੋ ਪੂਰਾ ਇੱਕ ਨਗੀਨਾ ਖੜਾ। ਹਾਂਜੀ ਬਾਈ ਜੀ, Ronak-Dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਗੋਰੇ ਦੇ ਘਰੋਂ ਬਣਾ ਰਹੇ ਆ। ਪਿੰਡ ਆ ਗਿਆ ਦੋਸਤੋ ਕੋਟੜਾ ਕੌੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਜੀ ਫੂਲ। ਨਾਲ ਨਾਲ ਪਿੰਡ ਦੋਸਤੋ ਇੱਕ ਸਾਈਡ ਬਾਲਿਆਂ ਵਾਲੀ, ਇੱਕ ਸਾਈਡ ਆ ਗਿਆ ਲਹਿਰਾ ਮੁਹੱਬਤ। ਬਿਲਕੁਲ ਇੱਕ ਘਰੇਲੂ ਘਰ ਚੋਂ ਦੋਸਤੋ ਤੁਹਾਨੂੰ ਮੋਹਰਾ ਨਸਲ ਦਾ ਮੈਂ ਨਗੀਨਾ ਦਿਖਾਊਂ। ਕਿਸੇ ਟਾਵੇਂ ਘਰਾਂ 'ਚ ਦੋਸਤੋ ਐਡੀਆਂ ਐਡੀਆਂ ਝੋਟੀਆਂ ਰੱਬੀ ਸਬੱਬੀ ਕਿਤੇ ਪੈਦਾ ਹੁੰਦੀਆਂ। ਫੀਲਡ 'ਚ ਦੋਸਤੋ ਮੇਰੇ ਖਿਆਲ ਨਾਲ ਆਹ ਸੀਜ਼ਨ ਦੀ, ਆਹ ਸਾਲ ਦੀ ਸਭ ਤੋਂ ਉੱਚੀ ਲੰਬੀ ਝੋਟੀ ਆਪਣੀ ਅੱਜ ਆਹ ਵੀਡੀਓ ਦੇ ਵਿੱਚ ਕਵਰ ਕਰਾਂਗੇ। ਬਿਲਕੁਲ ਇੱਕ ਘਰੇਲੂ ਘਰ ਆ। ਸੋ ਸਾਰੀ ਜਾਣਕਾਰੀ ਆਪਾਂ ਮਾਲਕਾਂ ਤੋਂ ਲੈਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਿੰਡ ਆ ਗਿਆ ਜੀ ਆਪਣਾ ਕੋਟੜਾ ਕੌੜਾ, ਨਾਲ ਨਾਲ ਕਿਹੜੇ ਪਿੰਡ ਆ ਜੀ?
ਕੋਟੜਾ ਕੌੜਾ ਜੀ। ਇੱਧਰ ਬਾਲਿਆਂ ਵਾਲੀ ਆ ਗਿਆ ਜੀ, ਇੱਧਰ ਲਹਿਰਾ ਮੁਹੱਬਤ ਆ ਗਿਆ, ਸ਼ਹਿਰ ਰਾਮਪੁਰਾ ਫੂਲ ਆਪਾਂ ਨੂੰ।
ਸ਼ਹਿਰ, ਠੀਕ ਆ ਜੀ। ਤੇ ਕਿੰਨਵਾਂ ਸੂਆ ਝੋਟੀ ਹੈ ਜੀ ਇਹ?
ਇਹ ਦੂਜਾ ਸੂਆ ਜੀ।
ਘਰੂ ਆਪਣੀ ਜੰਪਲ
ਹਾਂ, ਆਪਣੇ ਘਰ ਦੀ ਝੋਟੀ ਆ ਜੀ, ਉਹ ਕੱਟੀ ਹੈ ਇਹਦੀ।
ਪਹਿਲੇ ਸੂਏ ਦੀ ਤੇ ਆ ਪਰਲੀ ਕੱਟੀ ਆ ਹਨਾ ਜੀ।
ਹਾਂਜੀ।
ਘਰ ਦੀ ਦੋਸਤੋ ਜੰਪਲ ਝੋਟੀ ਆ, ਬਹੁਤ ਜ਼ਿਆਦਾ ਲੰਬੇ ਕੱਦ ਕਾਠ ਦੀ, ਤੇ ਬਾਈ ਦਾ ਵੀ ਤਕਰੀਬਨ ਕੱਦ ਦੀ ਗੱਲ ਕਰੀਏ ਛੇ ਫੁੱਟ ਤੋਂ ਉੱਚਾ ਕੱਦ ਆ। ਝੋਟੀ ਜਿਹੜੀ ਦੂਜਾ ਸੂਆ ਸੂੰਦੀ, ਇਹਦਾ ਮਾਂ ਪਿਓ ਕਿਹੜਾ ਪਤਾ ਜੀ ਕੁਛ?
ਇਹਦੀ ਮਾਂ ਤਾਂ ਸੀਗੀ ਜੀ ਐਮ ਉਨੱਤੀ ਦੀ।
ਅੱਛਾ ਜੀ।
ਇਹ ਜਵਰਾਜ ਦੀ ਕੱਟੀ ਹੈ, ਸਾਡੇ ਪਿੰਡ ਸੀਗਾ ਸਾਣ।
ਵੀ ਜਵਰਾਜ ਦਾ ਕੱਟਾ ਸੀ, ਉਹਦੀ ਇਹ ਡਾਇਰੈਕਟ ਕ੍ਰੋਸਿੰਗ ਦੀ ਕੱਟੀ ਆ।
ਹਾਂ ਹਾਂ ਉਹਦੀ ਕੱਟੀ, ਹਾਂ ਜੀ ਹਾਂਜੀ।
ਠੀਕ ਆ। ਤੇ ਗੱਭਣ ਆ ਜੀ ਜਿਹੜੀ ਇਹ ਕਿਹੜੇ ਤੋਂ?
ਇਹ ਸ਼ੇਰੇ ਪੰਜਾਬ ਤੋਂ ਜੀ।
ਸ਼ੇਰੇ ਪੰਜਾਬ ਤੋਂ ਗੱਭਣ ਆ। ਪਹਿਲੇ ਸੂਏ ਅੰਕਲ ਤੁਹਾਡੇ ਕੋਲ ਇਹ ਕਿੰਨਾ ਦੁੱਧ ਦਿੱਤਾ ਜੀ?
ਸਾਡੇ ਕੋਲੇ ਚੌਦਾਂ ਲੀਟਰ ਦਿੱਤਾ ਜੀ।
ਚੌਦਾਂ ਲੀਟਰ।
ਹਾਂਜੀ।
ਠੀਕ ਆ, ਚੌਦਾਂ ਲੀਟਰ ਮਾਲਕ ਕਹਿੰਦੇ ਨੇ ਪਹਿਲੇ ਸੂਏ ਸਾਡੇ ਕੋਲੇ ਦੁੱਧ ਦਿੱਤਾ। ਸ਼ੇਰੇ ਪੰਜਾਬ ਤੋਂ ਦੋਸਤੋ ਇਹ ਗੱਭਣ ਆ। ਇਹੋ ਜਿਹੀਆਂ ਝੋਟੀਆਂ ਯਾਰ ਕਿੰਨੀ ਕੁ ਤਾਰੀਫ ਕਰਕੇ ਇਹੋ ਜਿਹੀਆਂ ਚੀਜ਼ਾਂ ਦੀ ਬਈ ਤਾਰੀਫ ਤੁਹਾਨੂੰ ਆਪ ਹੀ ਦਿਸਦੀ ਆ ਚੀਜ਼ ਹਨਾ। ਬਹੁਤ ਜ਼ਿਆਦਾ ਲੰਬੀ ਆ। ਬਾਕੀ ਖੋਲ ਕੇ ਮੈਂ ਤੁਹਾਨੂੰ ਤੋੜ ਕੇ ਦਿਖਾਊਂ। ਪਿੰਡ ਮਾਲਕਾਂ ਦਾ ਦੱਸਤਾ। ਇੱਕ ਵਾਰੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਬਾਨਵੇਂ ਪੰਜ ਸੌ ਅਠਾਹਠ ਜੀ ਤਰਾਨਵੇਂ ਹਜ਼ਾਰ।
ਹਾਂਜੀ, ਬਾਨਵੇਂ ਪੰਜ ਸੌ ਅਠਾਹਠ ਪੂਰਾ ਤਰਾਨਵੇਂ ਹਜ਼ਾਰ।
ਪੂਰਾ ਤਰਾਨਵੇਂ।
ਠੀਕ ਆ ਜੀ। ਬਾਕੀ ਖੋਲ ਲਓ ਫਿਰ ਆਪਾਂ ਤੋੜ ਕੇ ਦਿਖਾ ਦਈਏ ਜੀ। ਸੋ ਨੰਬਰ ਮਾਲਕਾਂ ਦਾ ਹੇਠਾਂ ਚੱਲੀ ਜਾਂਦਾ।
ਆ ਜਾ ਪੁੱਤ।
ਸੋ ਕਿਹੜੇ ਵੀ ਭਰਾ ਨੂੰ ਪਸੰਦ ਆਊ ਦੋਸਤੋ, ਟਰੱਕ ਜਿੱਡੀ ਝੋਟੀ ਕਹਿ ਦਗੇ ਆਮ ਦੋਸਤੋ, ਇਹ ਬੁੱਲਾਂ ਦੇ ਬਰਾਬਰ ਖੜਨ ਵਾਲੀ ਚੀਜ਼ ਆ। ਆ ਤੁਸੀਂ ਕੁਆਲਿਟੀ ਚੈੱਕ ਕਰੋ। ਹਰਿਆਣਾ ਹਰਿਆਣਾ ਕਹਿੰਦੇ ਆ ਨਾ ਲੋਕ, ਆ ਪੰਜਾਬ 'ਚ ਕਿਸੇ ਗੱਲ ਦਾ ਤੋੜਾ ਨਹੀਂ, ਆਮ ਘਰੇ ਘਰੇਲੂ ਘਰ 'ਚ ਦੋਸਤੋ ਪੂਰਾ ਇੱਕ ਨਗੀਨਾ ਖੜਾ। ਨੰਬਰ ਮਾਲਕਾਂ ਦਾ ਹੇਠਾਂ। ਦੁੱਧ ਦੋਸਤੋ ਪਹਿਲੇ ਸੂਏ ਦਾ ਮਾਲਕ ਕਹਿੰਦੇ ਚੌਦਾਂ ਲੀਟਰ ਦੁੱਧ ਚੋਇਆ ਪਹਿਲੇ ਸੂਏ। ਐਤਕੀ ਕਿੰਨੇ ਕੁ ਦੁੱਧ ਦੀ ਉਮੀਦ ਆ ਜੀ ਇਹ ਤੋਂ?
ਦੁੱਧ ਦੇ ਸਕਦੇ ਸੋਲਾਂ ਸਤਾਰਾਂ ਲੀਟਰ।
ਹਾਂ, ਕੋਈ ਆਪਾਂ ਵੀਹ ਨਹੀਂ ਕਹਿੰਦੇ, ਬਾਈ ਨਹੀਂ ਹਨਾ।
ਹਾਂ, ਕੋਈ ਵੀਹ ਨਹੀਂ ਕਹਿੰਦੇ, ਪੱਚੀ ਨਹੀਂ ਕਹਿੰਦੇ ਆਪਾਂ।
ਹਾਂ, ਇੱਕ ਗੇੜਾ ਜਿਹਾ ਹੋਰ ਦਵਾ ਲਓ। ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਝੋਟੀ ਦੋਸਤੋ, ਕੱਦ ਦੇ ਜ਼ੋਰ ਦੇ ਜਾਨ ਦੇ ਹਿਸਾਬ ਨਾਲ ਹੀ ਪਸ਼ੂ ਦੁੱਧ ਦੇ ਦਿੰਦੇ ਆ ਦੋਸਤੋ। ਬਾਕੀ ਇਹਨੂੰ ਕੋਈ ਸੋਲਾਂ ਸਤਾਰਾਂ ਬਾਹਲਾ ਨਹੀਂ ਹੈਗਾ, ਜਿਹੜੇ ਹਿਸਾਬ ਨਾਲ ਇਹਦੀ ਲੰਬਾਈ ਆ, ਚੌੜਾਈ ਆ, ਕੱਦ ਕਾਠ ਆ ਝੋਟੀ ਦਾ। ਆਹ ਦੇਖੋ। ਹੂੰ, ਟਾਵੇਂ ਟਾਵੇਂ ਘਰਾਂ 'ਚ ਮੂਰਤੀ ਵਰਗੀ ਝੋਟੀ ਆ, ਕੋਈ ਸਿੰਗਾਂ 'ਚ ਨਹੀਂ ਕਸਰ ਹੈਗੀ, ਕੋਈ ਸਿੰਗਾਂ ਦੀ ਕਮੀ ਹੋਊ। ਥਣ ਲੇਵੇ ਦੀ ਚੈੱਕ ਕਰ ਲਓ ਵੀਰੇ। ਗੱਭਣ ਇਹ ਸ਼ੇਰੇ ਪੰਜਾਬ ਤੋਂ। ਲੈ ਚਲੋ ਜੀ, ਬੰਨ ਲਓ ਕੋਈ ਨਾ।
ਆ ਜਾਓ।
ਹੂੰ ਜਮਾ ਸ਼ਾਂਤ, ਬਰਫ ਵਰਗਾ ਸੁਭਾਅ, ਠੰਡੀ ਜਮਾ, ਕੋਈ ਤੋੜ ਭੰਨ ਵਾਲਾ ਕੰਮ ਨਹੀਂ, ਬਗਾਨੇ ਬੰਦੇ ਤੋਂ ਓਪਰਾ ਪਣ ਨਹੀਂ ਕੋਈ। ਹੂੰ ਆਹ ਦੇਖੋ ਵੀਰੇ, ਕਰਮ ਵਾਲੀ ਨਾ ਕੈਮਰੇ 'ਚ ਵੀ ਪੂਰੀ ਪੂਰੀ ਫਿੱਟ ਆਉਂਦੀ ਹੈ। ਹੂੰ ਤੇ ਬਾਕੀ ਤੁਹਾਨੂੰ ਕੋਲੋਂ ਮੈਂ ਜਿਹੜਾ ਲੇਵਾ ਉਹ ਦਿਖਾ ਦਿੰਦਾ। ਆਹ ਦੇਖੋ, ਆਹ ਦੇਖੋ ਵੀਰੇ ਲੇਵਾ। ਹੂੰ ਕੀ ਭਾਅ ਰਹੂਗਾ ਜੀ ਫਿਰ ਇਹਦਾ?
ਇਹਦਾ ਦੋ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਦੋ ਲੱਖ ਚਾਲੀ ਹਜ਼ਾਰ ਜੈਸ ਨੂੰ ਹੀ ਆ ਕਿ ਕੋਈ ਮਾੜੀ ਮੋਟੀ ਰਿਆਤ ਹੈਗੀ?
ਕੋਈ ਨਹੀਂ, ਕਰਦੇ ਤੁਹਾਡੀ ਵੀਡੀਓ ਦੇਖ ਕੇ ਆਉਣਗੇ।
ਠੀਕ ਆ, ਹਜੇ ਇਹ ਚੋਂ ਵੀ ਦੋਸਤੋ ਰਿਆਤ ਕਰ ਦੇਣਗੇ। ਐਡੀ ਚੀਜ਼ ਦਾ ਯਾਰ ਜਮਾ ਜਾਇਜ਼ ਮੁੱਲ ਕਰਿਆ, ਕੋਈ ਐ ਨਹੀਂ ਹੈਗਾ ਓਵਰ ਮੁੱਲ। ਨਹੀਂ ਤਾਂ ਹਰਿਆਣੇ 'ਚ ਤੁਸੀਂ ਇਹੋ ਜਿਹੀ ਚੀਜ਼ ਲੈਣ ਵਗ ਜਾਓ, ਤੁਹਾਨੂੰ ਅੱਡੀ ਰੇਟ ਮਿਲੂ ਇਹੋ ਜਿਹੀਆਂ ਚੀਜ਼ਾਂ ਦਾ ਵੀਰੇ। ਦੋ ਲੱਖ ਚਾਲੀ ਹਜ਼ਾਰ ਰੁਪਇਆ ਮੁੱਲ ਆ। ਦਿਨ ਕਿੰਨੇ ਪੂਰੇ ਰਹਿ ਗਏ ਤੇ ਸੁਣਦੇ ਇਹ?
ਦਿਨ ਪੂਰੇ ਹੀ ਅੱਜ ਪੱਚੀ ਨੂੰ ਜੀ।
ਅੱਜ ਪੱਚੀ ਦਸੰਬਰ ਨੂੰ ਪੂਰੇ ਹੀ ਆ।
ਹਾਂ ਹਾਂ ਹਾਂ
ਠੀਕ ਆ, ਦਿਨ ਪੂਰੇ ਆ। ਹਜੇ ਮੈਨੂੰ ਲੱਗਦਾ ਹਫਤਾ ਝੋਟੀ ਸੁਣਦੀ ਨਹੀਂ ਹਨਾ ਜੀ?
ਹਾਂ, ਲੈ ਜੂ ਜੀ, ਪੰਜ ਚਾਰ ਦਿਨ ਤਾਂ ਲੈ ਲੂ।
ਹਾਂ, ਉਹਦੇ ਨੂੰ ਤਾਂ ਬਾਹਰ ਹੀ ਖਿੰਡ ਕੇ ਆਊਗੀ। ਆ ਦੇਖੋ। ਹੂੰ ਸੋ ਦੋਸਤੋ, ਜਿਹੜੇ ਵੀ ਭਰਾ ਨੂੰ ਪਸੰਦ ਆਈ, ਬਾਕੀ ਝੋਟੀ ਕਿਵੇਂ ਲੱਗੀ, ਬਾਈਆਂ ਦੀ ਮਿਹਨਤ ਕਿਵੇਂ ਲੱਗੀ, ਜਰੂਰ ਕਮੈਂਟ ਕਰਿਓ। ਇਹੋ ਜਿਹੇ ਪਸ਼ੂ ਬਾਈ ਬਣੇ, ਤੁਹਾਡੇ ਹੌਸਲੇ ਨਾਲ ਚੰਗਾ ਮੁੱਲ ਮਿਲਦਾ ਤੇ ਚੰਗੇ ਘਰਾਂ 'ਚ ਫੇਰ ਸ਼ੌਂਕ ਪੈਂਦੇ ਆ ਮੁੰਡਿਆਂ ਨੂੰ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ।